ਨੌਜਵਾਨ ਦੋਸਤਾਂ ਵੱਲੋਂ ਆਪਣੇ ਹੀ ਦੋਸਤ ਅਮਰੋਜ਼ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਆਪ ਜੀਆਂ ਨੂੰ ਦੱਸ ਦਈਏ ਕਿ ਖਬਰ ਸਾਹਮਣੇ ਆਈ ਹੈ ਬਠਿੰਡਾ ਸ਼ਹਿਰ ਤੋਂ। ਬਠਿੰਡਾ ਸ਼ਹਿਰ ਦੇ ਨੌਜਵਾਨਾਂ ਨੇ ਮਨਾਲੀ ਘੁੰਮਣ ਜਾਣਾ ਸੀ ਅਤੇ ਜਦੋਂ ਉਹਨਾਂ ਦੀ ਸਾਰੀ ਤਿਆਰੀ ਹੋ ਜਾਂਦੀ ਹੈ, ਕਿਸੇ ਕਾਰਨ ਪ੍ਰੋਗਰਾਮ ਕੈਂਸਲ ਹੋ ਜਾਂਦਾ ਹੈ। ਅਸਲ ਵਿੱਚ ਉਹਨਾਂ ਦੀ ਕਾਰ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ, ਜਿਸ ਕਾਰਨ ਉਹਨਾਂ ਨੇ ਸੋਚਿਆ ਕਿ ਚਲੋ ਆਪਾਂ ਬਠਿੰਡਾ ਸ਼ਹਿਰ ਦੇ ਵਿੱਚ ਹੀ ਬੈਠ ਕੇ ਪਾਰਟੀ ਕਰ ਲੈਂਦੇ ਹਾਂ। ਜਦੋਂ ਉਹ ਪਾਰਟੀ ਕਰਨ ਬੈਠੇ ਤਾਂ ਸ਼ਰਾਬ ਪੀਂਦੇ ਨੇ। ਜਦੋਂ ਦਾਰੂ ਪੀ ਰਹੇ ਸੀ ਤਾਂ ਉਸ ਟਾਈਮ ਉਹਨਾਂ ਨੇ ਆਪਣੇ ਹੀ ਦੋਸਤ ਅਮਰੋਜ਼ ਸਿੰਘ ਦਾ ਕਤਲ ਕਰ ਦਿੱਤਾ ਹੈ। ਜਿਹੜੀ ਗੱਲ ਹੈ ਉਹ ਹਜੇ ਪੂਰੀ ਸਾਹਮਣੇ ਨਹੀਂ ਆਈ ਵੀ ਇਸ ਦਾ ਕੀ ਕਾਰਨ ਹੋ ਸਕਦਾ ਹੈ। ਜਿਹੜੇ ਬਾਕੀ ਦੇ ਨੌਜਵਾਨ ਸੀ, ਅਮਰੋਜ਼ ਸਿੰਘ ਦੇ ਸਾਥੀ, ਉਹਨਾਂ ਸਾਰਿਆਂ ਨੇ ਅਮਰੋਜ਼ ਸਿੰਘ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਜਿਸ ਦੇ ਨਾਲ ਅਮਰੋਜ਼ ਸਿੰਘ ਪੁੱਤਰ ਬਲਜਿੰਦਰ ਸਿੰਘ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸੋ ਆਓ ਜਿਹੜੇ ਹੁਣ ਉਸ ਦੇ ਪਰਿਵਾਰਿਕ ਮੈਂਬਰ ਨੇ, ਉਹਨਾਂ ਤੋਂ ਸੁਣਦੇ ਹਾਂ ਕਿ ਉਹ ਇਸ ਕਤਲ ਦੇ ਬਾਰੇ ਕੀ ਕਹਿ ਰਹੇ ਨੇ ਅਤੇ ਕਿਸ ਤਰੀਕੇ ਦੇ ਨਾਲ ਜਿਹੜੀ ਅ, ਪ੍ਰਸ਼ਾਸਨ ਤੇ ਸਰਕਾਰ ਹੈ ਉਸ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ।
ਸਾਡਾ ਮੁੰਡਾ ਸੀਗਾ ਜੀ ਪਿੰਡ ਦਾ, ਤੇ ਉਹਨੂੰ ਇੱਥੇ ਕੱਲ ਸ਼ਰੇਆਮ ਵੱਢਤਾ ਜੀ ਬਾਜ਼ਾਰ 'ਚ।
ਕੋਈ ਯਾਰ ਦੋਸਤ ਸੀ ਉਹਦੇ?
ਯਾਰ ਦੋਸਤ ਤਾਂ ਨਹੀਂ ਹੁੰਦੇ ਜੀ, ਯਾਰ ਦੋਸਤ ਤਾਂ ਉਹਦੇ ਨਾਲ ਖਾਣ ਪੀਣ ਹੋਰ ਆਏ ਸੀ ਜੀ। ਐਕਟਿਵਾ ਤੇ ਕੋਈ ਚਾਰ ਮੁੰਡੇ ਆਏ ਆ, ਉਹਨਾਂ ਨੇ ਆ ਕੇ ਮਤਲਬ ਪਹਿਲਾਂ ਹੱਥੋਂ ਪਾਈ ਕੀਤੀ, ਫਿਰ ਉਹਨਾਂ ਨੇ ਕਾਪੇ ਨਾਲ ਤੇ ਪਹਿਲਾਂ ਇਹਦੀ ਬਾਂਹ ਵੱਢੀ, ਫਿਰ ਇਹ ਇਹ ਕੋਈ
ਘੁੰਮਣ ਫਿਰਨ ਆਏ ਸੀਗੇ ਇੱਥੇ?
ਹਾਂਜੀ, ਬਸ ਉਹ ਬੱਚੇ ਇੱਕ ਦੂਜੇ ਨਾਲ ਰਲ ਕੇ ਯਾਰ ਦੋਸਤ ਇੱਥੇ ਆ ਗਏ ਜੀ।
ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਤੇ ਕਿਹੜਾ ਪਿੰਡ ਹੈ?
ਇੱਕੀ ਸਾਲ ਉਮਰ ਸੀਗੀ ਜੀ, ਦੋ ਹਜ਼ਾਰ ਚਾਰ ਦਾ ਜਨਮ ਆ ਤੇ ਪਿੰਡ ਲਾਲ ਬਾਈ ਹੈ।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਆਖਦੇ ਵੀ ਸਾਡੇ ਨਾਲ ਸਾਨੂੰ ਇਨਸਾਫ ਚਾਹੀਦਾ ਜੀ। ਜਿਨ੍ਹਾਂ ਨੇ ਸਾਡੇ ਬੱਚੇ ਨੂੰ ਮਾਰਿਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ।
ਯਾਰ ਵੀ ਲਿਆਏ ਸੀ ਘੁੰਮਣ, ਠੀਕ ਹੈ, ਤੇ ਉੱਥੇ ਉਹਨੂੰ ਵੀਰ ਨੇ ਆ ਕੇ ਸਾਡੇ ਮੁੰਡੇ ਨੂੰ ਵੱਢ ਦਿੱਤਾ।
ਅੱਛਾ, ਤੁਹਾਡਾ ਕੀ ਲੱਗਦਾ ਮੁੰਡਾ?
ਮੇਰਾ ਭਤੀਜਾ ਹੀ ਸਰਕਾਰ।
ਕੀ ਨਾਮ ਹੈ?
ਅਮਰੋਜ਼ ਸਿੰਘ ਉਹਦਾ।
ਅੱਛਾ, ਘੁੰਮਣ ਫਿਰਨ ਆਏ ਸੀ ਇੱਥੇ?
ਹਾਂ ਜੀ, ਇੱਥੇ ਆਏ ਘੁੰਮਣ।
ਕੱਲ ਰਾਤ ਦੀ ਘਟਨਾ ਹੈ?
ਆਹ ਘਰ ਰਾਤ ਦੀ ਘਟਨਾ ਹੈ।
ਅੱਛਾ, ਕਿੰਨੇ ਕੁ ਮੁੰਡੇ ਸੀਗੇ?
ਉਹ ਮੁੰਡੇ ਸੀਗੇ ਚਾਰ ਪੰਜ ਜਣੇ, ਤੇ ਬਾਕੀ ਹੁਣ ਗਾਂਹ ਵੇਖੋ ਵੀ ਕੀ ਗੱਲ ਹੋਈ। ਜਿਹੜੇ ਮੁੰਡੇ ਨਾਲ ਸੀ ਨਾ ਬਿਆਨ ਲਈ ਜਾਂਦੇ ਆ, ਉਹ ਦੱਸਣਗੇ ਵੀ ਕੀ ਕਿਵੇਂ ਗੱਲ ਹੋਈ, ਕੀ।
ਥਾਣੇ
ਕੁਝ ਦੋਸਤ ਸੀਗੇ ਜਿਹੜੇ ਇੱਕ ਦੂਜੇ ਨੂੰ ਜਾਣਦੇ ਸੀ, ਕੋਈ ਇਕੱਠੇ ਪੜ੍ਹਦੇ ਸੀ ਸਕੂਲ ਟਾਈਮ ਜਾਂ ਕਾਲਜ ਟਾਈਮ ਦੇ। ਉਹ ਕੱਲ ਇੱਥੇ ਅਜੀਤ ਰੋਡ ਤੇ ਇਕੱਠੇ ਹੋਏ ਆ ਸ਼ਾਮ ਨੂੰ, ਜੋ ਰਾਤ ਨੂੰ ਉਹ ਸ਼ਰਾਬ ਪੀ ਰਹੇ ਸੀ ਤੇ ਪੀਂਦੇ ਪੀਂਦੇ ਉਹਨਾਂ ਦੀ ਆਪਸ ਕਿਸੇ ਵਜ੍ਹਾ ਕਰਕੇ ਤੂ ਤੂ ਮੈਂ ਮੈਂ ਹੋ ਗਈ ਤੇ ਜਿਸ ਤੋਂ ਬਾਅਦ ਉਹ ਆਪਸ 'ਚ ਹੀ ਉਹਨਾਂ ਦੀ ਲੜਾਈ ਹੋ ਗਈ ਤੇ ਉਹ ਲੜਾਈ ਦੌਰਾਨ ਉਹਨਾਂ ਚੋਂ ਇੱਕ ਲੜਕਾ ਅਮਰੋਜ਼ ਸਿੰਘ ਪੁੱਤਰ ਬਲਜਿੰਦਰ ਸਿੰਘ ਹੈ ਜੀ, ਉਹਦੀ ਅ, ਲੜਾਈ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਹੈ। ਇਹਨਾਂ ਦੇ ਜਿਹੜਾ ਜੀ ਅ, ਅ, ਮਰਨ ਵਾਲਾ ਲੜਕਾ ਹੈ ਅਮਰੋਜ਼, ਉਹਦੇ ਹੁਣ ਫੈਮਿਲੀ ਮੈਂਬਰਸ ਤੇ ਹੋਰ ਆਏ ਨੇ ਜੀ, ਤੇ ਜਿਹੜੇ ਨਾਲ ਮੌਕੇ ਤੇ ਲੜਕੇ ਮੌਜੂਦ ਸੀ ਉਹ ਵੀ ਆਏ ਨੇ। ਉਹਨਾਂ ਦਾ ਅਸੀਂ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਮੁੱਢਲੇ ਤੌਰ ਤੇ ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਦੋਸਤ ਸੀਗਾ ਸ਼ਵੀ ਸੀਗਾ, ਜੋ ਜੰਗੀ ਰਾਣੇ ਪਿੰਡ ਦਾ ਹੈਗਾ ਜੀ, ਇੱਕ ਬੱਬੂ ਹੈਗਾ ਤੇ ਖੁਸ਼ਾ ਤੇ ਇੱਕ ਦੋ ਦੋ ਤਿੰਨ ਮੁੰਡੇ ਹੋਰ ਸੀਗੇ। ਇਹਨਾਂ ਵੱਲੋਂ ਆਪਣੇ ਜਿਹੜਾ ਮਰਨ ਵਾਲਾ ਸੀ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਉਹਨਾਂ ਦੀ ਸੱਟਾਂ ਮਾਰ ਕੇ ਉਸਦੀ ਮੌਤ ਕਰ ਦਿੱਤੀ।
ਕਾਰਨ ਪਤਾ ਲੱਗਿਆ ਕਿਉਂ ਕੁੱਟਮਾਰ?
ਮੁੱਢਲੀ ਪੜਤਾਲ ਜਿਹੜੀ ਹੁਣ ਤੱਕ ਦੀ ਹੋਈ ਹੈ ਜੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕੋਈ ਇਦਾਂ ਦੀ ਖਾਸ ਵਜ੍ਹਾ ਰੰਜਿਸ਼ ਨਹੀਂ ਸੀ, ਬਟ ਉੱਥੇ ਜੇ ਸ਼ਰਾਬ ਪੀ ਰਹੇ ਸੀ, ਸ਼ਰਾਬ ਪੀਂਦੇ ਪੀਂਦੇ ਆਪਸੀ ਇਹਨਾਂ ਦੀ ਕੋਈ ਤੂ ਤੂ ਮੈਂ ਮੈਂ ਹੋ ਗਈ, ਕਿਉਂਕਿ ਇਹਨਾਂ ਵਿੱਚੋਂ ਜਿਹੜਾ ਇੱਕ ਲੜਕਾ ਸੀਗਾ ਸ਼ਵੀ, ਉਹਨੇ ਕੋਈ ਆਪਣੇ ਹੋਰ ਦੋਸਤ ਬੁਲਾ ਲਏ ਸੀ, ਜੋ ਇੱਕ ਅੱਧਾ ਦੋ ਜਣੇ ਹੋਰ ਬੁਲਾ ਲਏ ਸੀ, ਜੋ ਕਿ ਇੰਨੇ ਜ਼ਿਆਦਾ ਕਲੋਜ਼ ਫਰੈਂਡਸ ਇਹਨਾਂ ਦੇ ਕਾਮਨ ਨਹੀਂ ਸੀਗੇ। ਉਸ ਚੀਜ਼ ਨੂੰ ਲੈ ਕੇ ਹਲਕੀ ਫੁਲਕੀ ਮਾੜੀ ਮੋਟੀ ਇਹਨਾਂ ਦੀ ਬਹਿਸ ਹੋਈ। ਬਹਿਸ ਤੋਂ ਬਾਅਦ ਫਿਰ ਤਿੰਨ ਚਾਰ ਜਣੇ ਉੱਠ ਕੇ ਬਾਹਰ ਆ ਗਏ। ਬਸ ਇਸੇ ਚੀਜ਼ ਨੂੰ ਲੈ ਕੇ ਆਪਸ 'ਚ ਲੜ ਪਏ ਤੇ ਸ਼ਰਾਬ, ਤੁਸੀਂ ਇਹ ਕਹਿ ਸਕਦੇ ਹੋ ਵੀ ਸ਼ਰਾਬ ਦੇ ਨਸ਼ੇ 'ਚ ਅਗਰੈਸਿਵ ਹੋ ਕੇ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।